Punjabi Essay on Summer Season, ਗਰਮੀ ਦੀ ਰੁੱਤ ਤੇ ਲੇਖ, ਗਰਮੀ ਦੀ ਰੁੱਤ ਲੇਖ, Punjabi Essay for class five, six, seven, eight, nine and ten. ਵਿਸਾਖ ਦਾ ਮਹੀਨਾ ਗਰਮੀ ਦਾ ਆਰੰਭ ਸਮਝਣਾ ਚਾਹੀਦਾ ਹੈ। ਵਿਸਾਖੀ ਵਾਲੇ ਦਿਨ ਤੋਂ ਪਿੱਛੇ ਗਰਮੀ ਦਿਨੋ ਦਿਨ ਚੜ੍ਹਦੀਆਂ ਕਲਾਂ ਵੱਲ ਜਾਣੇ ਲੱਗਦੀ ਹੈ। ਜੇਠ ਅਤੇ ਹਾੜ ਦੇ ਮਹੀਨਿਆਂ ਵਿੱਚ ਇਹ ਭਰ ਜੁਆਨ ਹੁੰਦੀ ਹੈ। ਸਾਉਣ ਦੇ ਮਹੀਨੇ ਬੱਦਲ ਦੀ ਪਹਿਲੀ ਗਰਜ ਨਾਲ ਇਹ ਆਪਣਾ ਬੋਰੀਆ ਬਿਸਤਰਾ ਗੋਲ ਕਰ ਲੈਂਦੀ ਹੈ।
ਤੁਸੀਂ ਆਪਣੇ ਮਨਪਸੰਦ ਚੈਨਲ ਐਡਲਿਕ ਨਿਊਜ਼ ਨੂੰ ਦੇਖ ਰਹੇ ਹੋ।
ਸਿਆਲ ਦੇ ਝੰਬੇ ਅਤੇ ਲਤਾੜੇ ਹੋਏ ਲੋਕ ਬਸੰਤ ਰੁੱਤ ਵਿੱਚ ਪਾਲੇ ਤੋਂ ਸੁੱਖ ਦਾ ਸਾਹ ਲੈਂਦੇ ਹੀ ਹਨ ਕਿ ਗਰਮੀ ਆਪਣਾ ਜ਼ੋਰ ਦਿਖਾਣ ਲੱਗ ਪੈਂਦੀ ਸੀ। ਕਈ ਵਾਰ ਤਾਂ ਇੰਨੀ ਗਰਮੀ ਹੋ ਜਾਂਦੀ ਹੈ ਕਿ ਨੱਕ ਜਿੰਦ ਆ ਜਾਂਦੀ ਹੈ। ਜੀਵ ਜੰਤੂ ਸਿਰ ਲੁਕਾਉਣ ਲਈ ਥਾਂ ਲੱਭਦੇ ਫਿਰਦੇ ਹਨ। ਲੋਕੀ ਗਰਮੀ ਦੀ ਮਾਰ ਤੋਂ ਬਚਣ ਲਈ ਆਪਣੇ ਘਰਾਂ ਵਿੱਚ ਲੁਕ ਜਾਂਦੇ ਹਨ। ਪੰਜਾਬੀ ਦਾ ਪ੍ਰਸਿੱਧ ਅਖਾਣ ਹੈ, ਜੇਠ ਹਾੜ ਕੁੱਖਾਂ ਅਤੇ ਸਾਉਣ ਭਾਦੋਂ ਰੱਖੀ। ਭਾਵ ਲੋਕ ਗਰਮੀ ਨੂੰ ਤੋਂ ਬਚਣ ਲਈ ਹੇਠ ਹਾੜ ਦੇ ਮਹੀਨੇ ਆਪਣੇ ਮਕਾਨਾਂ ਦੇ ਅੰਦਰੋਂ ਮੁੰਜੀ ਲੁਕ ਜਾਂਦੇ ਹਨ ਅਤੇ ਸਾਉਣ ਭਾਦੋਂ ਵਿੱਚ ਬਹੁਤ ਮੀਂਹ ਪੈਣ ਨਾਲ ਹਵਾ ਵਿੱਚ ਨਮੀ ਆ ਜਾਣ ਕਾਰਨ ਲੋਕਾਂ ਰੁੱਖਾਂ ਹੇਠ ਬੈਠਣਾ ਪਸੰਦ ਕਰਦੇ ਹਨ, ਕਿਉਂਕਿ ਰੁੱਖਾਂ ਹੇਠਾਂ ਠੰਡੀ ਠੰਡੀ ਹਵਾ ਲੱਗਦੀ ਹੈ। ਗਰਮੀ ਦਾ ਜ਼ੋਰ ਇੰਨਾ ਵੱਧ ਜਾਂਦਾ ਹੈ ਕਿ ਜੇਕਰ ਬਿਜਲੀ ਨਾ ਹੋਵੇ ਤਾਂ ਇੱਕ ਵਾਰ ਗਰੀਬ ਅਤੇ ਅਮੀਰ ਲੋਕਾਂ ਨੂੰ ਨਾਨੀ ਚੇਤੇ ਆ ਜਾਂਦੀ ਹੈ ਅਤੇ ਉਹਨਾਂ ਦੇ ਮੂੰਹੋਂ ਹਾਏ ਗਰਮੀ ਨਿਕਲਦਾ ਹੈ। ਜਿੱਥੇ ਸਿਆਲ ਵਿੱਚ ਲੋਕਾਂ ਨੇ ਗਰਮ ਅਤੇ ਨਿੱਘੇ ਕੱਪੜਿਆਂ ਦਾ ਸਹਾਰਾ ਲਿਆ ਸੀ, ਉੱਥੇ ਹੁਣ ਗਰਮੀ ਦੀ ਬਹੁਲਤਾ ਕਾਰਨ ਮਲਮਲ ਵਰਗੇ ਬਰੀਕ ਅਤੇ ਸਾਦਾ ਕੱਪੜੇ ਉਹਨਾਂ ਦਾ ਸਰੀਰ ਢੱਕਣ ਲਈ ਜ਼ਰੂਰੀ ਹੋ ਜਾਂਦੇ ਹਨ। ਪਰ ਵਿਚਾਰੇ ਸਾਧਾਰਨ ਗਰੀਬ ਲੋਕ ਤਾਂ ਪਿੰਡਾ ਹੰਢਾਉਂਦੇ ਹਨ, ਭਾਵ ਨੰਗ ਤੜੰਗੇ ਰਹਿ ਕੇ ਹੀ ਜਿਵੇਂ ਕਿਵੇਂ ਇਸ ਗਰਮੀ ਦਾ ਭਵਸਾਗਰ ਪਾਰ ਕਰਦੇ ਹਨ। ਗਰੀਬ ਲੋਕਾਂ ਲਈ ਇਹ ਰੁੱਤ ਇੱਕ ਹਊਏ ਤੋਂ ਘੱਟ ਨਹੀਂ। ਬੱਚੇ, ਬੁੱਢੇ ਅਤੇ ਗੱਭਰੂ ਸਾਰੇ ਗਰਮੀ ਤੋਂ ਤੜਫਦੇ ਹਨ ਅਤੇ ਤਾਰ-ਤਾਰ ਕਰਦੇ ਹਨ। ਕੱਪੜਾ ਸਵੇਰ ਨੂੰ ਪਾਓ, ਸ਼ਾਮ ਨੂੰ ਉਸ ਵਿੱਚੋਂ ਬਦਬੂ ਆਉਣ ਲੱਗ ਪੈਂਦੀ ਹੈ। ਗਰਮੀ ਕਾਰਨ ਚੀਜ਼ਾਂ ਸੜ ਜਾਂਦੀਆਂ ਹਨ। ਗਰਮੀ ਕਾਰਨ ਰਾਤ ਨੂੰ ਗਰੀਬਾਂ ਦੇ ਹੱਥੋਂ ਪੱਖਾ ਨਹੀਂ ਛੁੱਟਦਾ। ਮੱਛਰ ਕੰਨਾਂ ਕੋਲ ਆ ਕੇ ਆਪਣੇ ਮਧੁਰ ਰਾਗ ਅਲਾਪਦੇ ਹਨ। ਕਿਸਾਨਾਂ ਦੀਆਂ ਫਸਲਾਂ ਤਿਹਾਇਆਂ ਹੀ ਸੁੱਕ ਸੜ ਜਾਂਦੀਆਂ ਹਨ। ਗਰਮੀ ਦੀ ਰੁੱਤ ਬੇਲੋੜੀ ਰੁੱਤ ਨਹੀਂ। ਇਹ ਰੁੱਖ ਸਾਡੇ ਅਨੇਕਾਂ ਕੰਮ ਸਵਾਰਦੀ ਹੈ। ਗਰਮੀ ਪੈਂਦੀ ਹੈ ਤਾਂ ਫਸਲਾਂ ਪੱਕਦੀਆਂ ਹਨ। ਧਰਤੀ ਦੇ ਰੂਪ ਵਿੱਚ ਲਾਗੂਕਾਰੀ ਤਬਦੀਲੀ ਆ ਜਾਂਦੀ ਹੈ। ਪਹਾੜਾਂ ਤੇ ਠੰਡੀਆਂ ਥਾਵਾਂ ਤੇ ਜਾਣ ਲਈ ਮੌਕਾ ਮਿਲਦਾ ਹੈ। ਬਰਫ਼ ਪਿਘਲਣ ਨਾਲ ਖੇਡਾਂ ਨੂੰ ਵਧੇਰੇ ਪਾਣੀ ਮਿਲਦਾ ਹੈ। ਸੱਚੀ ਗੱਲ ਤਾਂ ਇਹ ਹੈ ਕਿ ਕੁਦਰਤ ਦੇ ਕਾਰਖਾਨੇ ਵਿੱਚ ਕੋਈ ਚੀਜ਼ ਬੇਲੋੜੀ ਨਹੀਂ ਹੈ।